ਬਾਈ ਜੀ, ਆਹ ਸ਼ਰਦਾਈ ਤੁਸੀਂ ਪੀਤੀ ਬਾਬਾ ਜੀ ਕੋਲੋਂ, ਕਿਸ ਤਰ੍ਹਾਂ ਦਾ ਟੇਸਟ ਹੈ ਇਹਦਾ?
ਟੇਸਟ ਬਹੁਤ ਵਧੀਆ ਜੀ ਇਹਨਾਂ ਦਾ।
ਉਹ ਕੀ ਸੀ ਪੁਰਾਣੀਆਂ ਖੁਰਾਕਾਂ, ਕਿਵੇਂ ਸੀ ਨੌਜਵਾਨ ਉਹ ਤੰਦਰੁਸਤ? ਕੀ ਅੱਜ ਕੱਲ੍ਹ ਦੇ ਕਿਸੇ ਦੇ ਗੋਡੇ ਦੁਖਦੇ ਤੇ ਕਿਸੇ ਦੇ ਮੋਢੇ ਦੁਖਦੇ ਆ ਕਿਸੇ ਤੇ ਜਿਹੜੀ ਤੁਸੀਂ ਸ਼ਰਦਾਈ ਬਣਾਉਂਦੇ ਹੋ, ਕਿੰਨੇ ਸਮੇਂ ਤੋਂ ਬਣਾਉਂਦੇ ਹੋ?
ਐਨੂੰ ਜੀ। ਇਹਦੀ ਕਿ ਗੁਰੂ ਦਸਵੇਂ ਪਾਤਸ਼ਾਹੀ ਨੂੰ ਦਸਵੇਂ ਦਵਾਰ ਦੇ ਵਿੱਚ ਭੋਗ ਲੱਗਦਾ ਸੁਬਾਹ ਸੁੱਖ ਨਿਧਾਨ ਦਾ ਇੱਕ ਸਪੈਸ਼ਲ ਵੀ ਗੁਰੂ ਦਸਵੇਂ ਪਾਤਸ਼ਾਹ ਨੂੰ ਉੱਥੇ ਸ਼ਰਧਾਈ ਦਾ ਭੋਗ ਲੱਗਦਾ।
ਲਾ ਰਹੇ ਆ, ਪਰ ਬਾਬੇ ਰਗੜੇ ਦੇ ਵਿੱਚ ਵੀ ਕੁਛ ਨਾ ਕੁਛ ਇਹੋ ਜਿਹੇ ਪਦਾਰਥ ਮਿਲਾਉਂਦੇ ਜਿਹੜੇ ਜ- ਜੜੀ ਬੂਟੀਆਂ ਕਹਿੰਦੇ ਵੀ ਉਹਨੂੰ ਭੰਗ ਵੀ ਕਹਿ ਦਿੰਦੇ ਆ।
ਜਿਹੜੇ ਕਦੇ ਨਿਹੰਗ ਸਿੰਘ ਵੇਖਿਆ ਕਦੇ ਹਸਪਤਾਲ ਲਾਈਨ 'ਚ ਲੱਗਾ ਹੈ, ਜਿਹੜੇ ਮੰਨ ਲਓ ਨਿਹੰਗ ਸਿੰਘ ਆ ਨਾ ਸ਼ਰਧਾਈ ਪੀਂਦੇ ਜਿਵੇਂ, ਉਹਦੇ ਨਾਲ ਸੁੱਖੇ ਨੂੰ ਅਸੀਂ ਸੋਚ ਕੇ ਸ਼ੁਰੂ ਕੀਤਾ ਸੀ ਵੀ ਅਸੀਂ ਇਸ ਅੱਡੇ ਤੇ ਮੇਰੀ ਫੈਮਿਲੀ ਨੇ ਕਿਹਾ ਸੀਗਾ ਵੀ ਜੇ ਤੁਸੀਂ ਕੰਮ ਕਰਨਾ, ਕਾਰੋਬਾਰ ਕਰਨਾ ਤਾਂ ਤੁਸੀਂ ਸੁੱਖਾ ਨਾ ਵੇਚੋ ਜੀ। ਅਸੀਂ ਇਹ ਪ੍ਰ- ਪ੍ਰਣ ਕਰਕੇ ਲੱਗੇ ਆ ਵੀ ਅਸੀਂ ਇਸ ਇਸ ਅੱਡੇ ਤੋਂ ਸੁੱਖਾ ਨਹੀਂ ਵੇਚਣਾ। ਫਾਸਟ ਫੂਡ ਖਾ ਰਹੇ ਆ, ਤੁਸੀਂ ਦੁਕਾਨਾਂ ਕੋਲਡ ਡਰਿੰਕ ਪੀ ਰਹੇ ਆ, ਤੁਸੀਂ ਕੋਲਡ ਡਰਿੰਕ ਨੂੰ ਛੱਡ ਕੇ ਇੱਕ ਵਾਰੀ ਸ਼ਰਧਾਈ ਜ਼ਰੂਰ। ਤਾਂ ਦੇਖੋ ਜੀ, ਅੱਜ ਵੀਡੀਓ ਬਣ ਰਹੀ ਹੈ ਚੈਨਲ ਤੇ, ਇਹ ਚੈਨਲ ਨੂੰ ਵੇਖ ਲੈਣ ਤੇ ਜਿਹੜਾ ਕੁਝ ਪਾਇਆ ਆਪਦੇ ਘਰੇ ਆਪਦੇ ਮਾਤਰਾ ਦੇ ਹਿਸਾਬ ਨਾਲ ਵੀ ਕਿੰਨੇ ਗਲਾਸ ਬਣਾਉਣੇ ਆ ਜੇ।
ਬਾਈ ਜੀ, ਆਹ ਸ਼ਰਦਾਈ ਤੁਸੀਂ ਪੀਤੀ ਬਾਬਾ ਜੀ ਕੋਲੋਂ, ਕਿਸ ਤਰ੍ਹਾਂ ਦਾ ਟੇਸਟ ਹੈ ਇਹਦਾ?
ਟੇਸਟ ਬਹੁਤ ਵਧੀਆ ਜੀ ਇਹਨਾਂ ਦਾ।
ਜਿਹੜੇ ਲੋਕ ਅੱਜ ਕੱਲ੍ਹ ਕੋਲਡ ਡਰਿੰਕ ਇਸਤੇਮਾਲ ਕਰਦੇ ਆ, ਉਹਦਾ ਤੇ ਇਹਦਾ ਕੀ ਫਰਕ ਹੈ?
ਇਹਦਾ ਉਹ 'ਚ ਕੈਮੀਕਲ ਕੈਮੀਕਲ ਹੁੰਦੇ ਜੀ।
ਜੀ।
ਇਹ ਸਹੀ ਹੈ ਜੀ, ਆਪਣਾ ਆਪਣੇ ਹੱਥ ਦਾ ਬਣਾ ਬਣਿਆ ਹੁੰਦਾ ਜੀ ਇਹ।
ਇਹਦੇ ਵਿੱਚ ਕੀ ਹੈ ਜੋ ਐਨਰਜੀ ਬੂਸਟ ਕੀ ਹੈ ਇਹਦੇ ਵਿੱਚ?
ਐਨਰਜੀ ਬਸ ਆਹ ਜਿਹੜੇ ਪਾਏ ਕਾਜੂ ਬਦਾਮ ਇਹਨਾਂ ਨੂੰ ਪਾਇਆ ਜਾਂਦਾ ਸਰੀਰ ਨੂੰ, ਐਨਰਜੀ ਆਉਂਦੀ ਆ, ਸਰੀਰ ਨੂੰ ਠੰਡਕ ਮਿਲਦੀ ਹੈ ਜੀ।
ਕਾਜੂ ਬਦਾਮ ਪਾਇਆ, ਇਹਦੇ ਨਾਲ ਠੰਡਕ ਮਿਲਦੀ ਹੈ, ਸਰੀਰ ਨੂੰ ਫਾਇਦੇਮੰਦ ਹੈ ਇਹ। ਆਮ ਪਬਲਿਕ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਪਬਲਿਕ ਕੋਲਡ ਡਰਿੰਕ ਜ਼ਿਆਦਾ ਇਸਤੇਮਾਲ ਕਰਦੇ ਆ?
ਬਸ ਉਹਨਾਂ ਨੂੰ ਇਹੀ ਆ, ਬਸ ਆਪਣਾ ਜੋ ਉਹਨਾਂ ਨੂੰ ਛੱਡ ਕੇ ਆਹ ਪੀਓ ਜੀ, ਵੀ ਆਪਣੇ ਨਾਲੇ ਸਰੀਰ ਤ- ਤਰੋ ਤਾਜ਼ਾ ਰਹਿੰਦਾ ਜੀ, ਐਨਰਜੀ ਮਿਲਦੀ ਸਰੀਰ ਨੂੰ ਜੀ ਤੇ ਆਪਣਾ।
ਠੀਕ। ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ। ਅੱਜ ਪਹੁੰਚੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਜਿੱਥੇ ਕਿ ਖਾਲਸਾ ਜੀ ਸਰਦਾਰ ਲਖਵਿੰਦਰ ਸਿੰਘ ਜੀ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਸੇਵਾ ਨਿਭਾ ਰਹੇ ਨੇ ਸ਼ਰਦਈ ਦੀ। ਕੋਟਕਪੂਰਾ ਰੋਡ ਤੇ ਇਹਨਾਂ ਦੀ ਜਿਹੜੀ ਸ਼ਾਪ ਹੈ, ਇਹਨਾਂ ਨੇ ਆਪਣਾ ਸਥਾਨ ਬਣਾਇਆ ਹੋਇਆ ਹੈ। ਇੱਥੇ ਕਾਫੀ ਲੋਕ ਕਾਰਾਂ ਦੇ ਵਿੱਚ ਵੀ ਆਉਂਦੇ ਨੇ, ਮੋਟਰਸਾਈਕਲਾਂ ਤੇ ਵੀ ਆਉਂਦੇ ਨੇ ਤੇ ਪੈਦਲ ਵੀ ਆਉਂਦੇ ਨੇ।
ਕਿਸੇ ਜ਼ਮਾਨੇ ਦੇ ਵਿੱਚ ਇਹ ਗੱਲ ਕਹੀ ਜਾਂਦੀ ਸੀ ਕਿ ਤੂੰ ਕੀ ਬਦਾਮ ਖਾਧੇ ਆ, ਜਾਂ ਅਗਲਾ ਕਹਿੰਦਾ ਸੀ ਮੈਂ ਕੀ ਬਦਾਮ ਖਾਧੇ ਆ, ਜਾਂ ਪੁਰਾਣੇ ਬਜ਼ੁਰਗਾਂ ਨੂੰ ਕਹਿੰਦੇ ਸੀ ਕਿ ਇਹਨਾਂ ਦੀਆਂ ਪੁਰਾਣੀਆਂ ਖੁਰਾਕਾਂ ਖਾਧੀਆਂ। ਅੱਜ ਕੱਲ੍ਹ ਦੇ ਨੌਜਵਾਨ ਅਕਸਰ ਹੀ ਇਹ ਗੱਲਾਂ ਕਰਦੇ ਆ ਕਿ ਬਜ਼ੁਰਗਾਂ ਨੇ ਪੁਰਾਣੀਆਂ ਖੁਰਾਕਾਂ ਖਾਧੀਆਂ। ਉਹ ਕੀ ਸੀ ਪੁਰਾਣੀਆਂ ਖੁਰਾਕਾਂ, ਕਿਵੇਂ ਸੀ ਨੌਜਵਾਨ ਉਹ ਤੰਦਰੁਸਤ, ਕੀ ਸੀ ਉਹਨਾਂ ਦੀ ਜ਼ਿੰਦਗੀ ਦਾ ਰਾਜ਼ ਤੰਦਰੁਸਤ ਹੋਣ ਦਾ? ਅੱਜ ਕੱਲ੍ਹ ਦੇ ਕਿਸੇ ਦੇ ਗੋਡੇ ਦੁਖਦੇ ਤੇ ਕਿਸੇ ਦੇ ਮੋਢੇ ਦੁਖਦੇ ਆ, ਕਿਸੇ ਨੂੰ ਕਿਸੇ ਤਰ੍ਹਾਂ ਦੀ ਬਿਮਾਰੀ ਤੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਬਿਮਾਰੀ ਹੈ। ਸੋ ਪੁਰਾਣੇ ਬਜ਼ੁਰਗ ਕਿਉਂ ਤੰਦਰੁਸਤ ਰਹਿੰਦੇ ਸੀ, ਉਹਦਾ ਵੀ ਇੱਕ ਰਾਜ਼ ਸੀ। ਉਹ ਰਾਜ਼ ਅੱਜ ਖਾਲਸਾ ਜੀ ਦੱਸਣਗੇ, ਜਿਹੜੀ ਸ਼ਰਧਾਈ ਬਣਾਈ ਜਾਂਦੀ ਹੈ ਤੇ ਉਹਦੇ ਵਿੱਚ ਕੀ ਕੁਛ ਪੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪ ਜੀ ਦਾ ਸਵਾਗਤ ਹੈ ਜੀ ਸਾਡੇ ਚੈਨਲ
ਆਪ ਜੀ ਦਾ ਸਵਾਗਤ ਹੈ ਜੀ।
ਤੇ। ਜਿਹੜੀ ਤੁਸੀਂ ਸ਼ਰਧਾਈ ਬਣਾਉਂਦੇ ਹੋ, ਕਿੰਨੇ ਸਮੇਂ ਤੋਂ ਬਣਾਉਂਦੇ ਹੋ?
ਇਹਦੀ ਜਿਹੜੀ ਤਾਂ ਸ਼ਰਧਾਈ ਦਾ ਯਾਨੀ ਕਿ ਪੁਰਾਤਨ ਆ, ਇਹ ਤਾਂ ਸਾਡੇ ਸਿੱਖ ਇਤਿਹਾਸ ਦਾ ਬਹੁਤ ਵੱਡਾ ਯਾਨੀ ਕਿ ਤਾਕਤਵਰ ਯਾਨੀ ਕਿ ਚੀਜ਼ ਆ, ਕਿਉਂਕਿ ਪਹਿਲਾਂ ਸਾਡੇ ਨਾ ਯਾਨੀ ਕਿ ਜਿਹੜੇ ਬਜ਼ੁਰਗ ਹੁੰਦੇ ਸੀਗੇ ਉਹ ਕੋਈ ਨਾ ਨਸ਼ਾ ਨਹੀਂ ਕਰਦੇ ਹੁੰਦੇ ਸੀਗੇ, ਅਤੇ ਉਹਨਾਂ ਆਪ ਨੂੰ ਤੰਦਰੁਸਤ ਰੱਖਣ ਲਈ ਅਤੇ ਸਿਹਤਮੰਦ ਚੰਗੇ ਰਹਿਣ ਲਈ ਉਹ ਕੀ ਕਰਦੇ ਸੀ, ਇਹ ਸ਼ਰਧਾਈ ਨੂੰ ਤਿਆਰ ਕਰਕੇ ਘਰੇ ਅਤੇ ਪੀ ਕੇ ਅਤੇ ਫਿਰ ਉਹ ਕਾਰੋ ਕਾਰੋਬਾਰ 'ਤੇ ਕੰਮਾਂ ਧੰਦੇ 'ਤੇ ਜਾਂਦੇ ਸੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਸੀਗਾ ਵੀ ਇਹ ਤਾਕਤ ਵਾਲੀ ਚੀਜ਼ ਆ। ਚਲੋ ਉਹ ਤੋਂ ਬਾਅਦ ਬਹੁਤ ਕੁਝ ਚੱਲ ਪਿਆ, ਉਹਦੇ ਬਾਰੇ ਵੀ ਆਪਾਂ ਕੁਝ ਕਹਿ ਨਹੀਂ ਸਕਦੇ, ਹੁਣ ਸਾਰਿਆਂ ਨੂੰ ਪਤਾ। ਪਰ ਅਸੀਂ ਸੱਚਖੰਡ ਹਜ਼ੂਰ ਸਾਹਿਬ ਤੋਂ ਦੇਖਦੇ ਸੀਗੇ ਕਿ ਗੁਰੂ ਦਸਵੇਂ ਪਾਤਸ਼ਾਹ ਜੀ ਨੂੰ ਦਸਵੇਂ ਦਵਾਰ ਦੇ ਵਿੱਚ ਭੋਗ ਲੱਗਦਾ ਸੁਬਾਹ, ਸੁੱਖ ਨਿਧਾਨ ਦਾ ਇੱਕ ਸਪੈਸ਼ਲ ਅੱਡਾ ਬਣਾਇਆ ਗਿਆ ਉੱਥੇ, ਉੱਥੇ ਰਗੜਾਈ ਲੱਗਦੀ ਆ, ਸ਼ਰਧਾਈ ਤਿਆਰ ਕਰਕੇ ਪਿਆਈ ਜਾਂਦੀ ਆ। ਅਸੀਂ ਉੱਥੇ ਨਮਸਕਾਰ ਕਰਨ ਵਾਸਤੇ ਹਰ ਸਾਲ ਹਰ ਮਤਲਬ ਸੀਜ਼ਨ ਦੇ ਵਿੱਚ ਅਸੀਂ ਉੱਥੇ ਜਾਂਦੇ ਹਾਂ। ਅਸੀਂ ਘੱਟੋ ਘੱਟ ਦਸ ਗਿਆਰਾਂ ਸਾਲਾਂ ਤੋਂ ਬਾਰਾਂ ਸਾਲਾਂ ਤੋਂ ਦੇਖਦੇ ਆ ਰਹੇ ਸੀ ਵੀ ਗੁਰੂ ਦਸਵੇਂ ਪਾਤਸ਼ਾਹ ਨੂੰ ਉੱਥੇ ਸ਼ਰਧਾਈ ਦਾ ਭੋਗ ਲੱਗਦਾ, ਅਤੇ ਸਾਡੇ ਮਨ 'ਚ ਇਹ ਵੀ ਨਿਹੰਗ ਸਿੰਘ ਫੌਜਾਂ ਦੇ ਵਿੱਚ ਵੀ ਦੇਖੀਦਾ ਰਗੜਾਈਆਂ ਚੱਲਦੀਆਂ ਆਪਣੇ ਪੰਜਾਬ ਦੇ ਵਿੱਚ, ਦਲਾਂ ਪੰਥਾਂ ਦੇ ਵਿੱਚ ਸ਼ਰਧਾਈ ਅਲੱਗ ਲਾਈ ਜਾਂਦੀ ਆ ਅਤੇ ਜਿਹੜਾ ਸ਼ਹੀਦੀ ਪਹਿਰਾ ਕਹਿੰਦੇ ਸੁੱਖਾ ਪਾ ਕੇ ਉਹ ਅਲੱਗ ਲਾਇਆ ਜਾਂਦਾ। ਅਸੀਂ
ਕੀ ਮੈਂ ਉਹੀ ਗੱਲ ਕਰਨੀ ਚਾਹੁੰਦਾ ਕਿ ਤੁਸੀਂ ਜਿਹੜਾ ਇਹ ਸਮਾਨ ਰੱਖਿਆ, ਇਹ ਕੀ ਕੁਛ ਹੈ ਤੇ ਕੀ ਕੁਛ ਇਹਦੇ ਵਿੱਚ ਮਿਕਸ ਕੀਤਾ ਜਾਂਦਾ? ਤੇ ਇਹਦੇ ਵਿੱਚ ਮੇਨ ਗੱਲ ਹੈ ਜਿਹੜੀ, ਕੁਛ ਕੁ ਨਿਹੰਗ ਸਿੰਘ ਆ ਉਹ ਅਲੱਗ-ਅਲੱਗ ਜਗ੍ਹਾ ਤੇ ਸ਼ਰਧਾਈ ਬਣਾਉਂਦੇ ਆ ਤੇ ਕਹਿੰਦੇ ਬਾਬੇ ਰਗੜਾ ਲਾ ਰਹੇ ਆ, ਪਰ ਬਾਬੇ ਰਗੜੇ ਦੇ ਵਿੱਚ ਵੀ ਕੁਛ ਨਾ ਕੁਛ ਇਹੋ ਜਿਹੇ ਪਦਾਰਥ ਮਿਲਾਉਂਦੇ ਜਿਹੜੇ ਜੜੀ ਬੂਟੀਆਂ ਕਹਿੰਦੇ ਵੀ ਉਹਨੂੰ ਭੰਗ ਵੀ ਕਹਿ ਦਿੰਦੇ।
ਜਿਹੜੀ ਭੰਗ ਹੈ ਜੀ, ਭੰਗ ਵੀ ਇੱਕ ਸਰੂਰ ਵਾਸਤੇ ਹੈ। ਉਹਦਾ ਜੇਕਰ ਸੇਵਨ ਕਰਦੇ ਢੰਗ ਨਾਲ ਤਾਂ ਭੰਗ ਮਾੜੀ ਚੀਜ਼ ਨਹੀਂ ਹੈ, ਸਿਹਤ ਨੂੰ ਬਿਮਾਰ ਨਹੀਂ ਹੁੰਦੀ ਸੀ। ਕਦੇ ਨਿਹੰਗ ਸਿੰਘ ਵੇਖਿਆ ਕਦੇ ਹਸਪਤਾਲ ਲਾਈਨ 'ਚ ਲੱਗਾ, ਜਿਹੜੇ ਮੰਨ ਲਓ ਨਿਹੰਗ ਸਿੰਘ ਹੈ ਨਾ ਸ਼ਰਧਾਈ ਪੀਂਦੇ ਜਿਵੇਂ, ਉਹਦੇ ਨਾਲ ਸੁੱਖੇ ਨੂੰ ਰਗੜਾਈ ਕਰਦੇ ਵਿੱਚ, ਉਹਦੇ ਨਾਲ ਸੁੱਖੇ ਨਾਲ ਸਰੂਰ 'ਚ ਰਹਿੰਦੇ ਆ ਔਰ ਇਹ ਸੁੱਖਾ ਬੰਦੇ ਨੂੰ ਸ਼ਾਂਤ ਰੱਖਦਾ।
ਨਹੀਂ, ਮੈਂ ਇਹ ਪੁੱਛਣਾ ਚਾਹੁੰਦਾ ਕਿ ਤੁਹਾਡੇ ਕੋਲ ਇੱਥੇ ਨੌਜਵਾਨ ਆਉਂਦੇ ਆ, ਕੀ ਤੁਸੀਂ ਇਹਦੇ ਵਿੱਚ ਸੁੱਖਾ ਇਸਤੇਮਾਲ ਕਰਦੇ?
ਨਹੀਂ ਕਰਦੇ, ਅਸੀਂ ਸੁੱਖਾ ਨਹੀਂ ਵੇਚਦੇ ਜੀ।
ਤੁਸੀਂ ਇਸਤੇਮਾਲ ਨਹੀਂ ਕਰਦੇ?
ਨਹੀਂ, ਅਸੀਂ ਸੁੱਖਾ ਅਸੀਂ ਸੁੱਖਾ 'ਚ ਤਾਂ ਨਹੀਂ ਪਾਉਂਦੇ ਜੀ, ਕਿਉਂਕਿ ਸਾਡੇ ਕੋਲੇ ਸਾਰਿਆਂ ਵਾਸਤੇ ਆ।
ਮੁੱਦੇ ਦੀ ਗੱਲ ਤਾਂ ਇਹ ਇਹ ਸੀ ਕਿ ਤੁਸੀਂ ਇਹਦੇ ਵਿੱਚ ਨਸ਼ਾ ਪਾਉਂਦੇ ਹੋ।
ਕਿਉਂਕਿ ਇਹ ਜਿਹੜਾ ਡੰਡਾ ਕੁੰਡਾ ਅਸੀਂ ਸ਼ਰਧਾਈ ਤੇ ਸ਼ੁਰੂ ਕੀਤਾ, ਅਸੀਂ ਸੋਚ ਕੇ ਸ਼ੁਰੂ ਕੀਤਾ ਸੀ ਵੀ ਅਸੀਂ ਇਸ ਅੱਡੇ ਤੇ ਮੇਰੀ ਫੈਮਿਲੀ ਨੇ ਕਿਹਾ ਸੀਗਾ ਵੀ ਜੇ ਤੁਸੀਂ ਕੰਮ ਕਰਨਾ, ਕਾਰੋਬਾਰ ਕਰਨਾ ਤਾਂ ਤੁਸੀਂ ਸੁੱਖਾ ਨਾ ਵੇਚੋ ਜੀ। ਅਸੀਂ ਇਹ ਪ੍ਰਣ ਕਰਕੇ ਲੱਗੇ ਆ ਵੀ ਅਸੀਂ ਇਸ ਇਸ ਅੱਡੇ ਤੋਂ ਸੁੱਖਾ ਨਹੀਂ ਵੇਚਣਾ।
ਅੱਛਾ, ਫਿਰ ਤੁਸੀਂ ਬਣਾ ਕੇ ਦਿਖਾਓ ਵੀ ਤੁਸੀਂ ਕੀ ਕੁਛ।
ਅਸੀਂ ਇਹਦੇ ਵਿੱਚ ਪਾਵਾਂਗੇ ਜੀ ਯਾਨੀ ਕਿ ਸਭ ਤੋਂ ਪਹਿਲਾਂ ਕਾਲੀ ਮਿਰਚ, ਜੋ ਕਿ ਇਹਨੂੰ ਰਗੜਨ ਵਾਸਤੇ ਥੋੜ੍ਹਾ ਟਾਈਮ ਚਾਹੀਦਾ ਹੁੰਦਾ। ਇਹ ਕਾਲੀ ਮਿਰਚ ਪਾਵਾਂਗੇ ਜੀ। ਫਿਰ ਅਸੀਂ ਪਾਵਾਂਗੇ ਇਹਦੇ ਵਿੱਚ ਇਲਾਚੀ। ਇਹਨਾਂ ਨੂੰ ਅੱਡ ਰਗੜਾਈ ਹੁੰਦੀ ਜੀ ਇਹ ਚੀਜ਼ਾਂ ਦੀ। ਇਹਦੇ ਵਿੱਚ ਦੇਖੋ ਜਵੈਣ ਪਾਈ, ਇਲਾਚੀ ਵੀ ਪਾਤੀ, ਕਾਲੀ ਮਿਰਚ ਵੀ ਪਾਤੀ। ਕਾਲੀ ਮਿਰਚ ਜੋੜਾਂ ਵਾਸਤੇ, ਵਾਈ ਵਾਸਤੇ ਬਹੁਤ ਚੰਗੀ ਆ। ਇਹਦੇ ਵਿੱਚ ਜਵੈਣ ਤਾਂ ਪਾਈ ਜਾਂਦੀ ਹੈ, ਮਿਹਦੇ ਨੂੰ ਸਾਫ਼ ਰੱਖਦੀ ਆ। ਸੌਂਫ ਪਾਈ ਜਾਂਦੀ ਵੀ ਇਹ ਠੰਡਾ ਰਹਿੰਦਾ ਜੀ ਸਰੀਰ ਇਹਦੇ ਨਾਲ। ਇਹਦੇ ਵਿੱਚ ਮਗਜ ਪੈਣਗੇ ਜੀ। ਮਗਜ ਇੱਕ ਤਾਂ ਤਰਾਰਾ ਰਹਿੰਦਾ, ਇੱਕ ਮਗਜ ਆ ਜਿਹੜੇ ਉਹ ਠੰਡੇ ਹੁੰਦੇ ਜੀ। ਇਹਦੇ ਵਿੱਚ ਕਾਜੂ ਪੈਣਗੇ, ਦੇਖੋ ਜੀ ਕਾਜੂ ਬਹੁਤ ਸਿਹਤ ਲਈ ਚੰਗੇ ਆ। ਇਹਦੇ ਵਿੱਚ ਖਸਖਾਸ ਵੀ ਪੈ ਜੂਗੀ।
ਖਸਖਾਸ ਵੀ ਪੈਂਦੀ ਇਹਦੇ ਵਿੱਚ।
ਇਹ ਕਾਲੀ ਖਸਖਾਸ ਆ ਜੀ, ਜਿਹਨੂੰ ਅਗਲਾ ਸ਼ੌਂਕ ਦੇ ਤੌਰ ਤੇ ਕਹਿੰਦਾ ਅਗਲਾ ਕਾਲੀ ਖਸਖਾਸ ਖਾਣੀ ਆ। ਇਹ ਕਾਲੀ ਖਸਖਾਸ ਦੇ ਵਿੱਚ ਵੀ ਕੀ ਇੱਕ ਐਨਰਜੀ ਆ। ਇਹਦੇ ਵਿੱਚ ਪੈਂਦੇ ਆ ਜੀ ਬਦਾਮ ਭਿੱਜੇ ਹੋਏ। ਇੱਕ ਅਸੀਂ ਨਾ ਰਾਤ ਨੂੰ ਭਿਉਂ ਕੇ ਜਾਂਦੇ ਆ, ਇਹੀ ਚੱਲਦੇ ਇਹਦੇ 'ਚ।
ਜੇ ਹੋਏ ਬਦਾਮ ਹੀ ਚੱਲਦੇ ਇਹਦੇ ਵਿੱਚ,
ਇਹ ਭਿਉਂ ਕੇ ਰੱਖਣੇ ਪੈਂਦੇ ਜੀ। ਭਿਉਂ ਕੇ ਨਾ ਇੱਕ ਤਾਂ ਪੋਲੇ ਹੋ ਜਾਂਦੇ ਆ, ਇੱਕ ਇਹ ਠੰਡੇ ਹੋ ਜਾਂਦੇ ਆ। ਇਹਦੇ ਵਿੱਚ ਪੈਂਦੇ ਜੀ ਯਾਨੀ ਕਿ ਜਿਵੇਂ ਕਹਿੰਦੇ ਕੈਲਸ਼ੀਅਮ ਦੀ ਕਮੀ ਆ, ਜੋੜਾਂ ਦੇ ਦਰਦ ਆ, ਇਹਦੇ ਵਿੱਚ ਚਿੱਟੇ ਤਿਲ ਪੈਂਦੇ ਆ ਜੀ।
ਚਿੱਟੇ ਤਿਲ ਵੀ ਪੈਂਦੇ,
ਚਿੱਟੇ ਤੇਲ ਨਾਲ ਪਹਿਲਾ ਨੰਬਰ ਤਾਂ ਇਹ ਆ ਜੀ ਪਿਸ਼ਾਬ ਦਾ ਬੰਨ ਆ ਜਿਹੜਾ ਇਹਦੇ ਨਾਲ ਮਜ਼ਬੂਤ ਹੁੰਦਾ ਜੀ, ਇਹ ਅਸੀਂ ਗਾਰੰਟੀ ਨਾਲ ਕਹਿੰਦੇ ਆ। ਰਾਤ ਨੂੰ ਬੱਚੇ ਪਿਸ਼ਾਬ ਕਰ ਦਿੰਦੇ ਆ ਬਿਸਤਰੇ 'ਚ, ਅਸੀਂ ਕਹਿੰਦੇ ਜੀ ਚਿੱਟੇ ਤਿਲ ਉਹਨਾਂ ਨੂੰ ਇੱਕ ਚਮਚਾ ਡੇਲੀ ਖਵਾਓ, ਪਿਸ਼ਾਬ ਦਾ ਬੰਨ ਮਜ਼ਬੂਤ ਹੋ ਜਾਂਦਾ ਜੀ ਉਹਦੇ ਨਾਲ। ਦੂਸਰਾ ਨੰਬਰ ਗੁਲਾਬ ਦੇ ਫੁੱਲ ਵੀ ਇਹਦੇ ਵਿੱਚ ਰਗੜਾਈ ਹੁੰਦੇ ਆ ਜੀ।
ਗੁਲਾਬ ਦੇ ਫੁੱਲ ਵੀ ਪਾਏ ਜਾਂਦੇ ਆ।
ਇਹ ਗੁਲਾਬ ਦੇ ਫੁੱਲ ਇਸ ਕਰਕੇ ਪਾਏ ਤੇ ਗੁਲਾਬ ਦੇ ਫੁੱਲ ਬਹੁਤ ਚੰਗੇ ਹੁੰਦੇ ਜੀ, ਠੰਡੇ ਵੀ ਗਿਣੇ ਜਾਂਦੇ ਆ ਔਰ ਪਦਾਰਥ ਵੀ ਬਹੁਤ ਚੰਗਾ ਗਿਣਿਆ ਜਾਂਦਾ ਹੈ।
ਤੇ ਇੰਨੀਆਂ ਮਹਿੰਗੀਆਂ ਆਈਟਮਾਂ ਪਾ ਕੇ ਜਿਹੜੇ ਬਾਜ਼ਾਰ ਦੇ ਵਿੱਚ ਆਮ ਡਰਿੰਕ ਮਿਲਦੀ ਹੈ, ਜਿਹਨੂੰ ਕੋਲਡ ਡਰਿੰਕ ਬੋਲਿਆ ਜਾਂਦਾ, ਵੱਖ-ਵੱਖ ਕੰਪਨੀਆਂ ਦੀ ਆਉਂਦੀ ਹੈ, ਅਸੀਂ ਕਿਸੇ ਕੰਪਨੀ ਦਾ ਨਾਮ ਨਹੀਂ ਲੈਣਾ ਚਾਹੁੰਦੇ, ਕਾਫੀ ਕੰਪਨੀਆਂ ਦੀ ਹੈ, ਲੋਕ ਬੜੇ ਬੱਚਿਆਂ ਨੂੰ ਚਾਹ ਕੇ ਪਾਉਂਦੇ ਕਿ ਇਹ ਬੜੀ ਵਧੀਆ ਜੀ ਆ, ਬਹੁਤ ਵਧੀਆ, ਕਿ ਉਹਦਾ ਤੇ ਇਹਦਾ ਬੱਚਿਆਂ ਤੇ ਕੀ ਇਫੈਕਟ ਪੈਂਦਾ?
ਹਾਂਜੀ, ਪਹਿਲਾ ਨੰਬਰ ਤਾਂ ਜੀ ਬੇਨਤੀ ਹੈ ਸਾਰਿਆਂ ਨੂੰ, ਜਿਹੜੀ ਬਾਜ਼ਾਰਾਂ 'ਚ ਕੋਲਡ ਡਰਿੰਕ ਵੇਖ ਰਹੀ ਆ, ਸਾਡੇ ਲੋਕਾਂ ਨੂੰ ਐਂ ਨਹੀਂ ਪਤਾ ਕੋਲਡ ਡਰਿੰਕ ਹੈ ਕੀ, ਬਣਦੀ ਕਿਵੇਂ ਆ, ਅਸੀਂ ਕੀ ਪੀ ਰਹੇ ਹਾਂ। ਸਾਨੂੰ ਇੱਕ ਵਾਰੀ ਮੂੰਹ ਨੂੰ ਜਿਵੇਂ ਨਸ਼ਾ ਲੱਗ ਗਿਆ, ਨਸ਼ਾ ਲੱਗ ਚੁੱਕਿਆ। ਕੋਲਡ ਡਰਿੰਕ ਪੀਣੀ ਹੀ ਤਾਂ ਛੱਡੋ ਗੱਲ, ਜੇ ਇਹਨੂੰ ਇਹ ਹੈਗੀ ਆ ਸਹੀ ਮੈਨੇ ਕੋਲਡ ਡਰਿੰਕ ਕਿਸੇ ਚੀਜ਼ ਨੂੰ ਗਾਲਣ ਵਾਸਤੇ, ਜਿਵੇਂ ਮੈਰਿਜ ਦੇ ਵਿੱਚ ਤੁਸੀਂ ਚਿਕਨ ਖਾ ਲਿਆ, ਮਟਨ ਖਾ ਲਿਆ, ਇਹ ਉਹਨੂੰ ਪੀਣ ਤੋਂ ਬਾਅਦ ਕੀ ਹੁੰਦਾ, ਗਲ ਜਾਂਦੀ ਆ। ਅਸੀਂ ਨਿਰਣੇ ਕਾਲਜੇ ਵੀ ਪੀ ਲੈਂਦੇ ਹਾਂ, ਬੱਚਿਆਂ ਨੂੰ ਫੈਸ਼ਨ ਤੌਰ 'ਤੇ ਪਿਆਈ ਜਾਂਦੇ ਹਾਂ, ਸਾਡੇ ਫੈਟ ਵਧੀ ਜਾਂਦੀ ਆ, ਸਟੈਂਟ ਪਈ ਜਾਂਦੇ ਆ ਲੋਕਾਂ ਦੇ, ਸਾਡੇ ਜੋੜ ਦਰਦ ਹੁੰਦੇ ਆ, ਸਾਡਾ ਮਾਈਂਡ ਦੀ ਪ੍ਰੋਬਲਮ ਆ ਰਹੀ, ਕਿਉਂ ਹੋ ਰਹੀ ਆ? ਅਸੀਂ ਖਾ ਰਹੇ ਹਾਂ, ਕੋਲਡ ਡਰਿੰਕ ਪੀ ਰਹੇ ਹਾਂ, ਯਾਨੀ ਕਿ ਜਿਹੜੀ ਉਹਦੇ ਵਿੱਚ ਪੈਂਦੀ ਨਿਕੋਟੀਨ, ਫਿਰ ਉਹਦੇ ਵਿੱਚ ਪੈਂਦੀ ਖੰਡ, ਫਿਰ ਉਹਦੇ ਵਿੱਚ ਕਲਰ ਪੈਂਦੀ ਆ, ਉਹ ਸਾਡੀ ਸਿਹਤਮੰਦ ਨਹੀਂ ਹੈ। ਸਾਡੀ ਅਸਲੀ ਖੁਰਾਕ ਹੈ ਜਿਹੜੀ ਅਸੀਂ ਸ਼ਰਧਾਈ ਲਾਉਂਦੇ ਹਾਂ, ਅਸਲੀ ਖੁਰਾਕ ਤੁਹਾਡੇ ਸਾਹਮਣੇ ਪਾਤਾ ਮਟੀਰੀਅਲ। ਅਸੀਂ ਕਹਿੰਦੇ ਦੋ ਟਾਈਮ ਪੀਓ, ਜਦੋਂ ਤੁਹਾਨੂੰ ਲੱਗਿਆ ਵੀ ਅਸੀਂ ਸੈੱਟ ਹੋ ਗਏ ਹਾਂ, ਥਕਾ, ਅਸੀਂ ਕਹਿੰਦੇ ਸ਼ਾਮ ਨੂੰ ਬੰਦਾ ਪੀ ਕੇ ਜਾਵੇ, ਸੁਬਾਹ ਆ ਕੇ ਪੀਵੇ। ਜੇ ਉਹਨੂੰ ਥਕਾਵਟ ਆ ਜੇ, ਜਾਂ ਉਹਦੇ ਕੋਈ ਤੇਜ਼ਾਬ ਬਣ ਜੇ, ਜਾਂ ਉਹਦੇ ਕੋਈ ਮਿਹਦੇ 'ਚ ਨੁਕਸ ਹੈਗਾ, ਜਾਂ ਉਹਨੂੰ ਸ਼ੂਗਰ ਦੀ ਪ੍ਰੋਬਲਮ ਆ ਗਈ, ਅਸੀਂ ਕਹਿੰਦੇ ਹੋ ਜਾਊਗਾ ਸੈੱਟ, ਨੀਂਦ ਸੌਖੀ ਹੋਣ ਲੱਗ ਜੂ। ਤੁਸੀਂ ਦੇਖੋ ਇੰਨੀਆਂ ਜਿਹੜੀਆਂ ਚੀਜ਼ਾਂ ਪਾ ਰਹੇ ਆ, ਇਹ ਚੀਜ਼ਾਂ ਪਾਉਣ ਦਾ ਰਾਜ ਇਹੀ ਹੈ ਭਾਈ, ਤੁਹਾਡੀ ਸਿਹਤ ਦਾ ਰਾਜ ਆ। ਅਸੀਂ ਤਾਂ ਚਲੋ ਵੇਚ ਰਹੇ ਆ, ਤੁਸੀਂ ਦੇਖੋ ਸਾਨੂੰ ਇਹਦੇ ਤੋਂ ਨੌਲੇਜ ਮਿਲੀ ਤਾਂ ਅਸੀਂ ਸ਼ੁਰੂ ਕੀਤਾ ਸੀ। ਸਿੱਧਾ ਸ਼ੁਰੂ ਐ ਨਹੀਂ ਕੀਤਾ ਵੀ ਵੇਚਣ ਲਈ ਕੀਤਾ। ਅਸੀਂ ਖੁਦ ਨਾ ਆਪਦੇ, ਮੈਂ ਵੀਹ ਸਾਲ ਬਾਹਰ ਰਹਿ ਕੇ ਆਇਆ ਹੈਦਰਾਬਾਦ, ਮੈਂ ਦੋ ਹਜ਼ਾਰ ਸੱਤ ਤੋਂ ਸ਼ੁਰੂ ਹੋਇਆ, ਪੰਜ ਤੋਂ ਇੰਨੇ ਸਾਲ ਬਾਹਰ ਰਹਿ ਕੇ ਆਇਆ। ਮੈਂ ਆਪਦਾ ਡੰਡਾ ਕੁੰਡਾ ਆਪਦੇ ਕੋਟਾ ਨਾਲ ਰੱਖਿਆ ਜੀ, ਬੈਗ ਛੋਟਾ ਜਿਹਾ ਡੰਡਾ, ਛੋਟਾ ਜਿਹਾ ਕੁੰਡਾ, ਮੈਂ ਜਿੱਥੇ ਸਰਵਿਸ ਕਰਦਾ ਸੀ ਆਪਦੇ ਕਮਰੇ 'ਚ ਰੱਖਦਾ ਸੀ। ਮੈਨੂੰ ਉਹਦੇ ਤੋਂ ਕੀ ਮਿਲਿਆ? ਮੈਨੂੰ ਉਹਦੇ ਤੋਂ ਇਹ ਮਿਲਿਆ ਵੀ ਐਡੀ ਪਾਵਰਫੁਲ ਚੀਜ਼ ਆ, ਸਾਰਾ ਦਿਨ ਬੰਦਾ ਥੱਕਦਾ ਹੀ ਨਹੀਂ, ਸਾਰਾ ਦਿਨ ਬੰਦਾ ਕੰਮ ਕਰੀ ਜਾਂਦਾ, ਥੱਕਦਾ ਨਹੀਂ। ਮੈਂ ਅਠਾਰਾਂ ਅਠਾਰਾਂ ਘੰਟੇ ਸੀਟ 'ਤੇ ਬੈਠ ਕੇ ਸਰਵਿਸ ਕੀਤੀ ਆ। ਅਤੇ ਇਹਦੇ ਵਿੱਚ ਇਹ ਆ ਬਾਈ ਜੀ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਤੁਸੀਂ ਦੁਕਾਨਾਂ ਤੋਂ ਫਾਸਟ ਫੂਡ ਖਾ ਰਹੇ ਆ, ਤੁਸੀਂ ਦੁਕਾਨਾਂ ਤੋਂ ਕੋਲਡ ਡਰਿੰਕ ਪੀ ਰਹੇ ਆ, ਤੁਸੀਂ ਕੋਲਡ ਡਰਿੰਕ ਨੂੰ ਛੱਡ ਕੇ ਇੱਕ ਵਾਰੀ ਸ਼ਰਧਾਈ ਜ਼ਰੂਰੀ ਮੇਰੇ ਕੋਲੇ ਆ ਕੇ ਪੀਣੀ ਆ। ਤੁਸੀਂ ਆਪਦੇ ਘਰੇ ਵੀ ਡੰਡਾ ਕੁੰਡਾ ਰੱਖੋ।
ਆਪਦੇ ਘਰੇ ਵੀ ਡੰਡਾ ਕੁੰਡਾ ਰੱਖ ਸਕਦੇ ਹੋ। ਤੇ ਜੇ ਕਿਸੇ ਨੂੰ ਫਾਰਮੂਲੇ ਦਾ ਨਾ ਪਤਾ ਹੋਵੇ ਤਾਂ ਫਿਰ ਤੁਹਾਡੇ ਕੋਲ ਜਾਣਕਾਰੀ ਵੀ ਲੈ ਸਕਦੇ।
ਫਾਰਮੂਲਾ ਤਾਂ ਦੇਖੋ ਜੀ, ਅੱਜ ਵੀਡੀਓ ਬਣ ਰਹੀ ਹੈ ਚੈਨਲ ਤੇ, ਇਹ ਚੈਨਲ ਨੂੰ ਵੇਖ ਲੈਣ ਤੇ ਜਿਹੜਾ ਕੁਝ ਪਾਇਆ ਆਪਦੇ ਘਰੇ ਆਪਦੇ ਮਾਤਰਾ ਦੇ ਹਿਸਾਬ ਨਾਲ ਵੀ ਕਿੰਨੇ ਗਲਾਸ ਬਣਾਉਣੇ ਆ। ਜੇ ਇੱਕ ਜਣੇ ਨੇ ਬਣਾਉਣੇ ਆ ਤਾਂ ਉਹਦੇ ਵਿੱਚ ਪੰਜ ਸੱਤ ਮਿਰਚਾਂ ਇੱਕ ਜਣੇ ਨੂੰ ਲੱਗਦੀਆਂ, ਤੇ ਚਮਚਾ ਚਮਚਾ ਜਾਣੀ ਕਿ ਸਮਾਨ ਦਾ ਪਾਓ ਤੇ ਰਗੜਾਈ ਕਰੋ। ਨਾਲੇ ਤਾਂ ਕੁੰਡਾ ਡੰਡਾ ਲਿਆ ਕੇ ਘਰੋਂ ਤੜਕੇ ਸਮਾਨ ਪਾ ਦੇਣ, ਭੈਣ ਪਾ ਦੇ, ਭਾਈ ਪਾ ਦੇ, ਆਪਦੇ ਜਵਾਕ ਨੂੰ ਗਝਾ ਲਓ ਵੀ ਡੰਡਾ ਕੁੰਡਾ ਲੈ ਲੈ ਰਗੜਾ ਵੀ ਚੱਲ, ਨਾਲੇ ਤਾਂ ਉਹ ਸਿਹਤਮੰਦ ਰਹੂਗਾ, ਨਾਲੇ ਪਰਿਵਾਰ ਦੇ ਜੀ ਪੀ ਲੈਣਗੇ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਤੁਸੀਂ ਹਸਪਤਾਲਾਂ ਦੇ ਪੈਸੇ ਲਾਈ ਜਾਂਦੇ ਆ, ਤੁਸੀਂ ਇਹ ਜਿਹੜਾ ਮੈਂ ਮਟੀਰੀਅਲ ਪਾਇਆ ਇਹਦੇ ਤੇ ਪੈਸੇ ਲਾ ਕੇ ਘਰੇ ਬਾਈ ਜੀ ਆਪਦੇ ਰੱਖੋ, ਸਾਡੀ ਦੁਕਾਨ ਤੇ ਆ ਕੇ ਪੀ ਲਓ। ਸਾਰਿਆਂ ਨੂੰ ਪਤਾ ਵੀ ਸਾਡਾ ਕੋਟਕਪੂਰਾ ਚੌਂਕ ਦੇ ਵਿੱਚ ਬਾਬੇ ਨਾਮਧਾਰੀ ਡੇਰਿਆਂ ਦੇ ਡੇਰੇ ਦੇ ਨਾਲ ਹੈ, ਸੌਖੀ ਜਾਣੀ ਕਿ ਹੈਗੀ ਜਾਣੀ ਕਿ ਲੋਕੇਸ਼ਨ। ਆ ਕੇ ਸਾਡੇ ਕੋਲੇ ਦੇਖੋ ਜੀ, ਸਾਡੇ ਕੋਲੇ ਡੇਢ ਦੋ ਮਹੀਨੇ ਤੋਂ ਅਸੀਂ ਕੰਮ ਸ਼ੁਰੂ ਕੀਤਾ, ਘੱਟੋ ਘੱਟ ਪੰਦਰਾਂ ਮਰੀਜ਼ ਆ ਚੁੱਕੇ ਮੇਰੇ ਕੋਲੇ ਵੀ ਜਿਹੜੇ ਅਸੀਂ ਸਹੀ ਹੋ ਗਏ ਆ। ਅਸੀਂ ਕੋਈ ਵਾਅਦਾ ਨਹੀਂ ਕੀਤਾ ਜੀ ਤੁਸੀਂ ਸਹੀ।
ਕਿਸ ਕਿਸ ਬਿਮਾਰੀ ਵਾਲੇ?
ਦੇਖੋ ਜੀ, ਇੱਕ ਤਾਂ ਆਇਆ ਤਾਂ ਵੀ ਮੇਰੀ ਕਬਜ਼ ਖੁੱਲ੍ਹ ਗਈ, ਮੈਨੂੰ ਕਬਜ਼ ਰਹਿੰਦੀ ਸੀ। ਇੱਕ ਆਇਆ ਬਾਈ ਮੇਰੇ ਕੋਲ ਤੇਜ਼ਾਬ ਬਣਦਾ ਵੀ ਮੈਂ ਇਹ ਤੇਜ਼ਾਬ ਬਣਦਾ, ਮੈਂ ਇਹ ਪੀ ਲਾਂ ਤੇਜ਼ਾਬ ਵੱਧਦਾ ਤਾਂ ਨਹੀਂ। ਮੈਂ ਇਹਨੂੰ ਕਿਹਾ ਬਾਈ ਜੇ ਤੁਸੀਂ ਲਾ ਪਾ ਲਈ ਨਾ ਪੰਜ ਦਿਨ ਪੀ ਲਈ ਲਗਾਤਾਰ, ਅਪਣਾ ਲਓ ਦਿਲ ਦੇ ਵਿੱਚ। ਤੇ ਉਹ ਕੱਲ੍ਹ ਪਰਸੋਂ ਮੇਰੇ ਕੋਲ ਆਇਆ, ਕਹਿੰਦਾ ਬਾਈ ਤੇਜ਼ਾਬ ਹੀ ਨਹੀਂ ਹੁੰਦਾ ਨਾ ਮੈਨੂੰ ਯਾਦ ਆਂਦਾ, ਮੈਂ ਗੋਲੀ ਖਾਂਦਾ ਸੀ। ਇੱਕ ਇੱਥੇ ਅੰਕਲ ਆਇਆ, ਕਹਿੰਦਾ ਮੈਨੂੰ ਸ਼ਾਮ ਨੂੰ ਨਾ ਮੇਰੇ ਬੱਚੇ ਸਾਰੇ ਕੈਨੇਡਾ 'ਚ ਆ, ਮੈਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ। ਮੈਂ ਨਾ ਵੈਸੇ ਹੀ ਕਹਿ ਤਾ, ਮੈਂ ਕਿਹਾ ਬਾਬਾ ਦੀਪ ਸਿੰਘ ਮਹਾਰਾਜ ਤੁਸੀਂ ਇਹਨਾਂ ਦਾ ਇੱਕ ਕੰਮ ਜ਼ਰੂਰ ਕਰੋ, ਉਹਨੂੰ ਨੀਂਦ ਆਉਣ ਲੱਗ ਜੇ ਹੁਣ ਪੀ ਕੇ। ਉਹਨੂੰ ਮੈਂ ਕਿਹਾ ਸ਼ਾਮ ਨੂੰ ਜਾਣ ਲੱਗਾ ਪੀ ਕੇ ਜਾਇਆ ਕਰ ਘਰੇ। ਉਹ ਵੈਸੇ ਉਹ ਆਇਆ ਤੇ ਪੀਣ ਲੱਗਾ ਤਾਂ ਨੀਂਦ ਆਉਂਦਾ, ਹੁਣ ਮੈਂ ਗੋਲੀ ਨਹੀਂ ਖਾਂਦਾ ਨੀਂਦ ਦੀ।
ਨੀਂਦ ਦੀ ਗੋਲੀ ਛੁੱਟ ਗਈ।
ਕਿਉਂਕਿ ਦਿਮਾਗ ਨੂੰ ਸਾਡੇ ਕੀ ਹੈ, ਜਿਹੜੀ ਕਾਲੀ ਮਿਰਚ ਆ, ਸੌਂਫ ਆ, ਜਵੈਣ ਆ, ਜਿਹੜਾ ਸਾਰਾ ਸਮਾਨ ਪਾਤਾ, ਉਹਦੇ ਦਿਮਾਗ ਨੂੰ ਰਹਿੰਦੀ ਸੋਜ। ਨੀਂਦ ਦੇ ਗੋਲੀ ਕਿਉਂ ਖਾਂਦੇ ਆ? ਵੀ ਬੰਦੇ ਨੂੰ ਨੀਂਦ ਆ ਜੇ। ਸੋਜ ਰਹਿਣੇ ਕਰਕੇ ਬੰਦੇ ਨੂੰ ਨੀਂਦ ਨਹੀਂ ਆਉਂਦੀ। ਅਸੀਂ ਕਹਿੰਦੇ ਆ ਹਰ ਇੱਕ ਬੰਦੇ ਦੇ ਲੀਵਰ ਦੀ, ਗੁਰਦਿਆਂ ਦੀ, ਕਿਡਨੀਆਂ ਦੀ, ਪੇਟ ਦੇ ਵਿੱਚ ਇਹ ਡਾਈਜੈਸਟਿਵ ਸਿਸਟਮ ਨੂੰ ਸੈੱਟ ਸਾਫ਼ ਕਰਦੀ ਹੈ, ਮਿਹਦਾ ਸਾਫ਼ ਕਰਦੀ ਹੈ। ਜੇ ਤੁਹਾਡਾ ਮਿਹਦਾ ਸਾਫ਼ ਹੋ ਗਿਆ ਤਾਂ ਤੁਸੀਂ ਬਚ ਗਏ। ਇਹ ਅਸੀਂ ਗਾਰੰਟੀ ਨਾਲ ਕਹਿੰਦੇ ਆ, ਲਗਾਤਾਰ ਪੀਓ, ਤੁਹਾਡਾ ਮਿਹਦਾ ਸਾਫ਼ ਰਹੂਗਾ। ਮਿਹਦਾ ਸਾਫ਼ ਹੋ ਗਿਆ ਤਾਂ ਤੁਹਾਡੀਆਂ ਬਿਮਾਰੀਆਂ ਵੈਸੇ ਦੂਰ ਨਿਕਲ ਗਈਆਂ। ਤੇ ਅਸੀਂ ਵੱਧ ਤੋਂ ਵੱਧ ਕਹਿੰਦੇ ਪੀਓ ਸ਼ਰਧਾਈ। ਤੇ ਬਾਕੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਵੀਰੇ, ਜਿਹੜੀ ਸ਼ਰਧਾਈ ਹੈ ਨਾ, ਸ਼ਰਧਾਈ ਤੁਹਾਡੇ ਦਿਲ ਦਾ ਖਜ਼ਾਨਾ, ਇੱਕ ਡੇਲੀ ਡਾਈਟ ਆ, ਇਹ ਪ੍ਰੋਡਕਟ ਹੈ ਇੱਕ। ਤੁਸੀਂ ਅਮਰੀਕਾ ਕੈਨੇਡਾ ਤੋਂ ਪ੍ਰੋਡਕਟ ਮੰਗਾ ਮੰਗਾ ਖਾਈ ਜਾਂਦੇ ਮਹਿੰਗੇ ਮਹਿੰਗੇ, ਤੁਹਾਨੂੰ ਇਹ ਵੀ ਨਹੀਂ ਪਤਾ ਬਣਦੇ ਕਿੱਥੇ, ਕਿਵੇਂ ਬਣਦੇ ਆ। ਠੀਕ ਆ, ਕੰਪਨੀਆਂ ਬਣਾ ਰਹੀਆਂ, ਵਧੀਆ ਪ੍ਰੋਡਕਟ ਬਣਾਉਂਦੀਆਂ, ਮਾੜੇ ਨਹੀਂ ਬਣਾਉਂਦੀਆਂ। ਇੱਕ ਪ੍ਰੋਡਕਟ ਅਠਾਰਾਂ ਸੌ, ਦੋ ਹਜ਼ਾਰ, ਬਾਈ ਸੌ ਦਾ। ਅਸੀਂ ਕਹਿੰਦੇ ਆ ਉਹੀ ਪ੍ਰੋਡਕਟ ਦੋ ਹਜ਼ਾਰ ਬਾਈ ਸੌ ਵਾਲਾ ਜਿਹੜਾ ਕੰਮ ਕਰਦਾ ਨਾ, ਉਹ ਤੁਸੀਂ ਸਾਡੇ ਤੋਂ ਉਹੀ ਪ੍ਰੋਡਕਟ ਹਜ਼ਾਰ ਰੁਪਏ ਦੀ ਸ਼ਰਧਾਈ ਪੀ ਕੇ ਦੇਖ ਲਓ। ਜੇ ਤੁਸੀਂ ਡੇਲੀ ਚਾਲੀ ਰੁਪਏ ਦਾ ਗਲਾਸ ਵੀ ਪੀਂਦੇ ਆ, ਮਹੀਨੇ ਦਾ ਤੁਸੀਂ ਮੰਨ ਕੇ ਚਲੋ ਪੀ ਕੇ ਦੇਖ ਲਓ ਹਜ਼ਾਰ ਬਾਰਾਂ ਸੌ ਦਾ, ਤੇ ਐਟੋਮੈਟਿਕ ਤੁਹਾਡੀ ਸਿਹਤਮੰਦ ਰਹੋਗੇ। ਫਿਰ ਅੱਗੇ ਅਸੀਂ ਇੱਕ ਬਣਾਉਣ ਲੱਗੇ ਆ, ਜਾਣੀ ਕਿ ਜਿਹੜਾ ਹੁਣ ਨਵੇਂ ਸਿਰੇ ਇੱਕ ਹੋਰ ਬਣਾ ਕਾੜਾ ਬਣਾਵਾਂਗੇ। ਦਸ ਤੋਂ ਬਾਰਾਂ ਦਰਖਤਾਂ ਦੇ ਪੱਤੇ, ਦਸਾਂ ਬਾਰਾਂ ਦਰਖਤਾਂ ਦੇ ਸੱਕ ਲਾ ਕੇ ਉਹਦਾ ਕਾੜਾ ਬਣਾਇਆ ਕਰਾਂਗੇ। ਲੋਕ ਸਟੈਂਟ ਪਵਾਈ ਜਾਂਦੇ ਆ, ਕੈਂਸਰ ਦੀਆਂ ਬਿਮਾਰੀਆਂ ਤੇ ਕਿਸੇ ਨੂੰ ਟੀਬੀ ਹੋ ਜਾਂਦੀ ਹੈ। ਕਿਉਂ ਹੋ ਜਾਂਦੀ ਆ? ਸਾਡੇ ਵਾਤ, ਪਿੱਤ ਤੇ ਕਫ ਸਰੀਰ ਦੇ ਵਿੱਚ ਤਿੰਨ ਹੀ ਚੀਜ਼ਾਂ, ਕਿਉਂਕਿ ਮੈਂ ਆਯੁਰਵੈਦਿਕ ਦੇ ਵਿੱਚ ਸਿੱਖਿਆ ਇਹ ਚੀਜ਼ਾਂ। ਵਾਤ, ਪਿੱਤ, ਕਫ ਹੈ ਕੀ? ਜਿਹੜੀ ਵਾਤ ਆ ਨਾ, ਉਹ ਜੋੜਾਂ ਦੇ ਦਰਦ ਜਿਵੇਂ ਆ ਗਏ, ਸਰੀਰ ਦੇ ਵਿੱਚ ਮੋਟਾਪਾ ਆ ਜਾਣਾ, ਇਹ ਵਾਤ ਆ। ਤੇ ਕਫ ਜਿਵੇਂ ਰੇਸ਼ਾ ਬਣ ਗਿਆ, ਇਹ ਕਫ ਆ। ਜਿਹੜੀ ਪਿੱਤ ਆ, ਜਿਵੇਂ ਸਰੀਰ ਦੇ ਉੱਪਰ ਵਾਲ ਦੇ ਰੋਮ ਆ ਨਾ, ਪਿੱਤ ਆ, ਐਦਾਂ ਹੀ ਸਰੀਰ ਦੇ ਅੰਦਰ ਵੀ ਹੈ। ਔਰ ਜਿਹਦੇ ਜਦੋਂ ਇਹ ਪਿੱਤ ਸੁੱਕ ਜਾਂਦੀ ਨਾ, ਇੱਕ ਦਾਣਾ ਵੀ, ਉੱਥੇ ਕੀ ਕਰਦੀ? ਜ਼ਖਮ ਧਾਰਨਾ ਕਰ ਲੈਂਦੀ ਆ। ਫਿਰ ਉੱਥੇ ਰਸੌਲੀ ਬਣ ਜਾਂਦੀ ਆ, ਉੱਥੇ ਕੀ ਬਣ ਜਾਂਦਾ? ਪਥਰੀ ਬਣ ਗਈ। ਪਥਰੀ ਕੋਈ ਪਥਰੀ ਦਾ ਨਹੀਂ, ਪਥਰੀ ਚਰਬੀ ਹੈ, ਸੁੱਕ ਕੇ ਬਿਮਾਰੀ ਦਾ ਰੂਪ ਧਾਰਨਾ ਕਰ ਲੈਂਦੀ। ਅਸੀਂ ਕਹਿੰਦੇ ਇਹ ਸ਼ਰਧਾਈ ਪੀਣ ਨਾਲ ਤੁਹਾਨੂੰ ਇਹ ਚੀਜ਼ ਆਊਗੀ ਨਹੀਂ, ਕਿਉਂਕਿ ਇਹਨੇ ਜਾ ਕੇ ਜਵੈਣ ਨੇ, ਸੌਂਫ ਨੇ, ਕਾਲੀ ਮਿਰਚ ਨੇ, ਇਲਾਚੀ ਨੇ, ਬਦਾਮ ਨੇ, ਕਾਜੂ ਆ, ਗੁਲਾਬ ਦੇ ਫੁੱਲ ਆ, ਇਹਦੇ ਤਿਲ ਪੈਂਦੇ ਆ, ਮਗਜ ਪੈਂਦੇ ਆ। ਇਹ ਚੀਜ਼ ਨੂੰ ਅੰਦਰ ਜਾ ਕੇ ਤੁਹਾਨੂੰ ਸਿਹਤਮੰਦ ਕਿਵੇਂ ਰੱਖੂਗੀ? ਕਿਉਂਕਿ ਇਹਦੇ ਵਿੱਚ ਹੈਗਾ ਜਿਹਨੂੰ ਨਾ ਤੁਸੀਂ ਅੱਜ ਰਗੜ ਕੇ ਰੱਖ ਕੇ ਦੇਖ ਲਓ, ਇਹ ਜਾਲਾ ਵੱਜੂਗਾ ਇਹਦਾ। ਭਾਂਡੇ 'ਚ ਪਾ ਕੇ ਰੱਖ ਲਓ, ਉਬਲ ਜਾਂਦੀ ਜਿਵੇਂ ਦਹੀਂ ਉਬਲ ਜਾਂਦੀ ਹੈ। ਕਾਰਨ ਕੀ? ਇਹਦੇ ਵਿੱਚ ਪਾਵਰ ਹੀ ਇੰਨੀ ਆ, ਸਰੀਰ ਦੇ ਵਿੱਚ ਮਲਮ ਤੇਰਾ ਜਾਲਾ ਬਣ ਜੂਗਾ। ਜਿਹੜੇ ਜ਼ਖਮ ਆ ਸਰੀਰ ਦੇ ਵਿੱਚ ਪਾਵਰਫੁਲ ਕਿਵੇਂ ਬਣਦੇ ਸਰੀਰ ਦੇ ਵਿੱਚ? ਅਗਲਾ ਕਹਿੰਦਾ ਮਸਲ, ਜਿਵੇਂ ਸੱਟ ਵੱਜ ਗਿਆ, ਅਗਲਾ ਤੇਰਾ ਮਸਲ ਪਾਟ ਗਿਆ, ਮਾਸ ਮਾਸ ਮਾਸਪੇਸ਼ੀਆਂ ਪਾਟ ਗਈਆਂ। ਇਹ ਮਾਸਪੇਸ਼ੀਆਂ ਬਣਾਊਗੀ, ਮਜ਼ਬੂਤ ਕਰੂਗੀ।
ਮਜ਼ਬੂਤ ਕਰੂਗੀ।
ਜਿਹੜੇ ਤਿਲ ਆ, ਇਹਨੇ ਜਾ ਕੇ ਹੱਡੀਆਂ ਮਜ਼ਬੂਤ ਕਰਨੀਆਂ, ਜੋੜਾਂ ਦੇ ਦਰਦ ਹਟਾਉਣੇ ਆ। ਜਿਹੜਾ ਕਾਜੂ ਆ, ਇਹਨੇ ਵੀ ਜਾ ਕੇ ਕੈਲਸ਼ੀਅਮ ਬਣਾਉਣੀ ਆ।
ਤੇ ਜਿਹੜੇ ਬਦਾਮ ਆ, ਉਹ ਤੁਹਾਨੂੰ ਪਤਾ ਬ੍ਰੇਨ ਵਾਸਤੇ ਚੰਗੇ ਆ। ਹਾਂਜੀ, ਗੁਲਾਬ ਦੇ ਫੁੱਲ ਆ, ਬੰਦੇ ਨੂੰ ਅੰਦਰੋਂ ਜਿਵੇਂ ਗੁਲਾਬ ਦਾ ਫੁੱਲ ਮਹਿਕਦਾ, ਜਦੋਂ ਮਹਿਕਣ ਵਾਲੀ ਚੀਜ਼ ਆਵੜੀ ਤਾਂ ਦੇਖੋ ਅੰਦਰੋਂ ਬਦਬੂ ਵਾਲੀ ਚੀਜ਼ ਆਪੇ ਭੱਜੂਗੀ। ਹਾਂਜੀ।
ਇਹ ਸੀ ਮੇਰੇ ਨਾਲ ਸਰਦਾਰ ਲੱਖਾ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਦੱਸਿਆ ਕਿ ਇਹਦੇ ਵਿੱਚ ਕੀ ਕੁਝ ਪੈਂਦਾ ਤੇ ਕੀ ਇਹਦੇ ਫਾਇਦੇ ਆ। ਸੋ ਬੱਚਿਆਂ ਨੂੰ ਕੋਲਡ ਡਰਿੰਕ ਤੋਂ ਜਿੰਨਾ ਵੀ ਦੂਰ ਕੀਤਾ ਜਾਵੇ ਓਨਾ ਦੂਰ ਕਰੋ, ਕਿਉਂਕਿ ਕੋਲਡ ਡਰਿੰਕ ਜਿਹੜਾ ਆਉਣ ਵਾਲੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਿਹਾ। ਜਿਹੜੀ ਸ਼ਰਦਾਈ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਤਸ਼ਾਹ ਤੋਂ ਲੈ ਕੇ ਅੱਜ ਤੱਕ ਚੱਲੀ ਆ ਰਹੀ ਹੈ। ਆਪਣੇ ਬੱਚਿਆਂ ਨੂੰ ਸ਼ਰਦਾਈ ਵੱਲ ਮੋੜੋ ਤੇ ਬਿਮਾਰੀਆਂ ਤੋਂ ਬਚੋ, ਗੋਡਿਆਂ ਦੇ ਦਰਦਾਂ ਤੋਂ ਬਚੋ। ਬਜ਼ੁਰਗਾਂ ਨੂੰ ਤੇ ਸਿਆਣਿਆਂ ਨੂੰ ਵੀ ਚਾਹੀਦਾ ਹੈ ਕਿ ਸ਼ਰਦਾਈ ਵੱਲ ਵਾਪਸ ਮੁੜਨਾ ਚਾਹੀਦਾ ਹੈ। ਕੈਮਰਾਮੈਨ ਸਤਪਾਲ ਦੇ ਨਾਲ ਬਲਵਿੰਦਰ ਸਿੰਘ ਰੱਤੇਵਾਲੀਆ।